ਇਹ ਵੀ ਵਿਚਾਰੀ, ਇਹ ਵੀ ਵਿਚਾਰੀ ਹੈ।
ਲਓ ਜੀ, ਮੱਲੇ ਪਿੰਡ ਦਾ ਦ੍ਰਿਸ਼ ਦੇਖੋ ਤੁਸੀਂ। ਅੱਜ ਲਗਾਤਾਰ ਤਿੰਨ ਘੰਟੇ ਤੋਂ ਉੱਪਰ ਹੋ ਗਿਆ ਮੀਂਹ ਪੈਂਦੇ ਨੂੰ।
ਸੇਮ।
ਕਿਵੇਂ ਢੂਈ, ਠੀਕ ਹੈ ਤੇਰੀ? ਲਓ ਲਓ, ਆਨੰਦ ਲਓ। ਮੈਂ ਵਾਹ ਜੀ ਵਾਹ, ਇਹ ਗੱਭਰੂ ਫੁੱਲ ਇੰਜੋਏ ਕਰ ਰਿਹਾ ਅੱਜ, ਬਚਪਨ ਚੇਤੇ ਕਰ ਰਿਹਾ। ਦੇਖੋ ਆਓ, ਇਹ ਸਾਡੀ ਫਿਰਨੀ ਵਾਲੀ ਸੜਕ ਆ, ਭਰੀ ਜਾਂਦੀ ਆ। ਇਹ ਤਾਂ ਨਹਿਰ ਬਣੀ ਪਈ ਆ ਨਾ, ਨਹਿਰ ਬਣੀ ਪਈ ਆ ਬਾਈ ਡੱਲੇ ਵਾਲੀ।
ਕਿਆ ਦੇਖ ਲਾ ਕਿੱਥੇ ਗਿਆ ਨਹੀਂ ਕੀ ਕਰਨਾ।
ਆਹ ਦੇਖੋ,
ਮੈਂ ਤੈਨੂੰ ਮੈਂ ਕਿਹਾ ਹੀ ਨਾ ਉਹਨੂੰ ਜਾਣ ਨਾਲ ਮੈਂ ਕਹਿ ਰਿਹਾ ਨਾਲ ਹੋਰ ਆਲਾ ਲਾਇਆ ਖਾਣਾ ਕਰਦੀ ਮੇਰਾ ਗਈ ਆ ਚਾਰ ਘੰਟੇ ਖੜਾ ਹੋ ਗਿਆ ਨਾ ਪਾਣੀ ਹੈ
ਪਾਣੀ ਦੀ ਸਪੀਡ ਦੇਖੋ। ਆਹ ਬਿਗ ਬ੍ਰਦਰ ਭਤੀਜਾ। ਉਹ ਬੱਸ ਆ ਗਈ ਹੁਣ, ਦੇਖੋ ਕੀ ਟੱਕਰ। ਕਿੱਦਾਂ ਮਹਿਸੂਸ ਹੋ ਰਿਹਾ ਤੁਹਾਨੂੰ ਅੱਜ ਦਾ ਮੀਂਹ ਦੇਖ ਕੇ? ਦੇਖੋ ਮੋਟਰਸਾਈਕਲ ਵੀ ਡੁੱਬਿਆ ਜਾਂਦਾ ਬਾਈ। ਓਏ ਹੋਏ ਹੋਏ। ਹਾਂਜੀ ਦੋਸਤੋ, ਕਿੱਦਾਂ ਮਹਿਸੂਸ ਹੋ ਰਿਹਾ ਤੁਹਾਨੂੰ ਅੱਜ?
ਬਣਾ ਵੀਡੀਓ ਤੁਸੀਂ।
ਬਹੁਤ ਵਧੀਆ ਮਹਿਸੂਸ ਹੋ ਰਿਹਾ।
ਠੀਕ ਆ ਜੀ, ਠੀਕ ਆ, ਬਹੁਤ ਵਧੀਆ। ਭੇਜ ਦੀ ਮੈਨੂੰ।
ਉਹ ਲੈ ਬੱਸ ਆਉਂਦੀ ਹੈ, ਬੱਸ ਦੇ ਲੱਗਦਾ ਵੀ ਸਾਰੇ ਟਾਇਰ ਪਾਣੀ ਦੇ ਵਿੱਚ ਡੁੱਬੇ ਹੋਏ ਆ।
ਗੱਲ ਤਾਂ ਇਹ ਇਹਨੂੰ ਮਾੜਾ ਜਿਹਾ।
ਕਰ ਲਿਆ ਨਾ, ਬੱਸ ਲੰਘ ਲੈਂਦੇ ਬਾਈ।
ਉਹ ਆ ਬੱਸਾਂ ਕਿਆ ਕੀ ਹੈ,
ਐਸਾ
ਦੇਖੀ ਛੱਲ ਕਿੱਥੇ ਤਾਈ ਮਾਰਦੀ ਬੱਸ।
ਪਾਸੇ ਵਾਲੇ
ਸਾਲਾ ਤਾਂ ਮਰ ਗਿਆ ਭੈਣ ਦਾ ਤੇਰਾ ਹੀ। ਡਰਾਈਵਰ ਵੀ ਹਾਸਾ ਜਾਂਦਾ ਹੈ ਵੀ।
ਚਾਹੀ ਬਣੀ ਪਈ
ਡਰਾਈਵਰ ਨੂੰ ਪਤਾ ਵੀਡੀਓ ਬਣਾਉਂਦਾ ਵੇ ਡਰਾਈਵਰ ਕਹਿੰਦਾ।
ਜਗਰਾਉਂ ਸ਼ਹਿਰ ਦਾ ਨਾ, ਜਗਰਾਉਂ ਸ਼ਹਿਰ ਦਾ ਕਮਲ ਚੌਂਕ ਮਸ਼ਹੂਰ ਆ ਪਾਣੀ ਖੜਨ ਦੇ ਚੱਕਰ 'ਚ। ਅੱਜ ਕਮਲ ਚੌਂਕ ਤੋਂ ਵੀ ਕੰਮ ਟੱਪਿਆ ਪਿਆ ਇੱਥੇ ਮੱਲੇ ਪਿੰਡ ਦੇ ਵਿੱਚ।
ਪਿੰਡ ਮੂਹਰੇ ਆ।
ਉਹ ਗੱਡੀ ਆਉਂਦੀ ਆ, ਮੈਨੂੰ ਲੱਗਦਾ ਰਾਹ 'ਚ ਬੰਦ ਬੁੰਦ ਨਾ ਕਰ ਲਵੇ ਬਾਈ।
ਹਾਂਜੀ, ਉਹ ਦੇਖ
ਉਹ ਦੂਰੋਂ ਇੰਡੀਕੇਟਰ ਸੱਟਣ ਲੱਗ। ਯਾਰ ਤੂੰ ਮੈਨੂੰ ਫੇਰ ਗਿੱਲਾ ਕਰ ਦੇ।
ਕੌਣ?
ਆਹ ਐ ਥੱਲੇ ਕਰ ਦਿੰਦਾ ਮੇਰੇ ਛਤਰੀ ਦੇ।
ਨਹੀਂ ਬਈ, ਐਂ ਨਹੀਂ ਜਾਇਆ ਜਾਣਾ।
ਡੈਡੀ, ਦੇਖੋ ਮੇਰਾ ਤਾਂ ਇੱਥੇ ਤੱਕ ਹੀ ਹੁੰਦਾ ਹੁਣ।
ਦੂਰੋਂ ਇੰਡੀਕੇਟਰ ਛੱਡੀ ਆਉਂਦਾ ਬਾਈ।
ਐਮਰਜੈਂਸੀ ਲਾਈਟ।
ਹੈਂ,
ਇਹਨਾਂ ਤੋਂ ਹਨੇਰਾ ਹੋਇਆ ਨਹੀਂ, ਬੜਾ ਕੰਮ ਵਧਿਆ।
ਹੁਣ ਤਾਂ ਥੋੜਾ ਉੱਚਾ ਹੋ ਗਿਆ ਬਾਈ ਪਾਣੀ।
ਤੈਰਨ ਵਾਲਾ
ਹੁਣ ਤਾਂ ਪਾਣੀ ਉੱਚਾ ਹੋ ਗਿਆ ਥੋੜਾ ਜਿਹਾ।
ਤੈਰਨ ਵਾਲਾ ਕੰਮ ਹੋਇਆ, ਤੈਰਨ ਵਾਲਾ ਕੰਮ ਹੋਇਆ ਪਿਆ ਕਦੀ ਇੱਥੇ ਤਾਂ।
ਵੱਧ ਗਿਆ ਨਾ? ਨਹੀਂ, ਪਾਣੀ ਵੱਧ ਨਹੀਂ ਗਿਆ?
ਘਟਿਆ।
ਉਹ ਮੇਰੀ ਚੱਪਲੀ।
ਹੈ, ਘਟ ਗਿਆ।
ਦੋਸਤੋ, ਮੇਰੀ ਚੱਪਲੀ।
ਚੱਲ ਬਾਈ, ਸਾਫ ਹੀ ਆ,
ਹੈ
ਸਾਫ ਹੀ ਆ ਬਾਈ, ਧੁਰ ਤੱਕ ਚੱਲ। ਇੱਕ ਹੋਰ ਆਉਂਦਾ ਬਾਈ। ਗੱਡੀਆਂ ਬਾਈ ਡੁੱਬਦੀਆਂ ਆਉਂਦੀਆਂ ਅੱਜ।
ਹੈ
ਕੁਦਰਤ ਦਾ ਮਤਲਬ
ਉਹ ਬੋਨਟ ਚ ਪਈ ਆ।
ਦੇਖੋ ਦੇਖੋ, ਵਾਹ ਜੀ ਵਾਹ ਜੀ।
ਭਾਵੇਂ ਬੰਦ ਹੀ ਨਾ ਹੋ ਜਾਏ ਕਿਤੇ ਗੱਡੀ।
ਬੰਦ ਨਹੀਂ ਹੁੰਦੀ, ਜਿੰਨਾ ਚਿਰ ਸਲਾਂਸਰ ਬਾਹਰ ਆ ਉਨਾ ਚਿਰ ਨਹੀਂ ਬੰਦ ਹੁੰਦੀ।
ਆਈ ਆ ਦੋਸਤੋ, ਸਮਾਨ ਦੇਖ ਸਕਦੇ ਹੋ। ਚੱਲ, ਤੁਸੀਂ ਚੱਪਲੀ ਚੱਪਲੀ ਨਾ ਛੱਡ ਦਿਓ।
ਬਾਈ ਨੇ ਗੱਡੀ ਰੋਕ ਲਈ, ਮੈਨੂੰ ਲੱਗਦਾ ਡਾਕਟਰ ਦੇ ਜਾਣਾ ਹੋਣਾ ਪਰ।
ਇੱਧਰੋਂ ਬਾਈ, ਇੱਧਰ।
ਉਹ
ਆਹ ਉਹਦੇ ਸ਼ਿੰਦਾ ਸ਼ਿੰਦਾ ਜੀ ਦੇਖੋ ਪਾਣੀ 'ਚ ਘੁੰਮਦੇ ਹੋਏ।
ਹਾਂ, ਚੱਲ ਗਈ ਓਏ।
ਚਲੋ।
ਗੱਡੀ ਆਉਂਦੀ ਆ ਇੱਕ ਹੋਰ।